ਬਈ ਸਾਡੇ ਨਾ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਤੁਹਾਨੂੰ ਉਹਦੇ ਬਾਰੇ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਵਾਂਗੇ। ਤੇ ਹੁਣ ਆਹ ਬਾਈ ਤੋਂ ਪੁੱਛਦੇ ਆਪਾਂ ਵੀ ਪ੍ਰਧਾਨ ਕਿੱਥੇ ਆ। ਕੀ ਹਾਲ ਆ ਬਾਈ?
ਵਧੀਆ ਵੀਰੇ।
ਬਾਈ ਪ੍ਰਧਾਨ ਕਿੱਥੇ ਆ?
ਉਹ ਵੀਰੇ ਦਫ਼ਤਰ 'ਚ ਮਿਲਣਗੇ, ਐਂ ਕਰਕੇ ਅੱਗੇ ਤੋਂ ਲੰਘ ਜਿਓ ਉੱਧਰ।
ਅੱਛਾ, ਦਫ਼ਤਰ 'ਚ।
ਹਾਂਜੀ।
ਠੀਕ ਆ, ਕੰਮ ਕਰ ਰਿਹਾ ਕੋਈ?
ਹਾਂ ਵੀਰੇ, ਆਨਲਾਈਨ ਦਾ ਕੰਮ ਜਿਹਾ ਕਰਦੇ ਆ, ਉਹਨਾਂ ਦਾ ਚਾੜਦੇ ਹੁੰਦੇ ਆ, ਉਹ ਰਾਤ ਦੇ ਬਾਰਾਂ ਸਾਢੇ ਬਾਰਾਂ ਵਜੇ ਤੱਕ ਵੱਜ ਜਾਂਦੇ ਉਹਨਾਂ ਨੂੰ।
ਅੱਛਾ, ਠੀਕ ਆ।
ਉੱਥੇ ਹੀ ਮਿਲਣਗੇ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ ਫਿਰ ਆਪਣਾ ਪ੍ਰੋਸੈਸ ਕਿੰਨਾ ਕੁ ਕੰਪਲੀਟ ਹੋ ਗਿਆ ਜੀ ਆਨਲਾਈਨ ਸਿਸਟਮ ਵਾਲਾ?
ਜਮਲਾ ਸਿੰਘ। ਬਾਈ ਨਾ ਬੋਲੀ ਨਾ
ਜਮਲਾ ਸਿੰਘ।
ਬਾਈ।
ਪ੍ਰੋਸੈਸ ਜੀ ਆਪਣਾ ਤਕਰੀਬਨ ਕੰਪਲੀਟ ਹੀ ਹੈ, ਬਸ ਥੋੜ੍ਹੀਆਂ ਜਿਹੀਆਂ ਐਂਟਰੀਆਂ ਰਹਿੰਦੀਆਂ, ਉਹੀ ਲੱਗੇ ਪਏ ਸੀ ਚੜਾਉਣ ਹੁਣ।
ਹੂੰ। ਉਹੀ ਲੱਗੇ ਪਏ ਸੀ ਨਾ।
ਹਾਂ ਬਾਈ ਨਾਲ ਲਾਇਆ ਥੋੜ੍ਹਾ ਜਿਹਾ ਵੀ ਚੱਲ ਟਾਈਮ ਨਾਮ ਬੋਲੀ ਜਾਂਦਾ, ਕਿਉਂਕਿ ਆਪਾਂ ਇੱਕ ਪੰਜ ਦੋ ਹਜ਼ਾਰ ਉੱਨੀ ਤੋਂ ਲੈ ਕੇ ਇਹ ਚੜ੍ਹਾ ਰਹੇ ਹਾਂ ਸਾਰੀਆਂ।
ਠੀਕ ਹੈ। ਸਾਰੀਆਂ।
ਤਕਰੀਬਨ ਹੁਣ ਇਹ ਆ ਗਈਆਂ ਗਿਆਰਾਂ ਬਾਰਾਂ ਦੋ ਹਜ਼ਾਰ ਤੇਈ ਤੱਕ ਐਂਟਰੀਆਂ ਚੜ੍ਹ ਗਈਆਂ ਸਾਡੇ ਕੋਲੇ।
ਠੀਕ ਹੈ।
ਤਕਰੀਬਨ ਇਹ ਹੈ ਮੰਨੋ ਵੀ ਕੁਛ ਜਿਹੜੀਆਂ ਖਰਚੇ ਦੀਆਂ ਉਹ ਐਂਟਰੀਆਂ ਰਹਿੰਦੀਆਂ ਨੇ ਇਕੱਲੀਆਂ।
ਉਹ ਰਹਿ ਗਈਆਂ ਇਕੱਲੀਆਂ, ਬਾਕੀ ਸਾਰਾ ਕੰਪਲੀਟ ਹੋ ਗਿਆ।
ਹਾਂ, ਇਹ ਤਕਰੀਬਨ ਕੰਪਲੀਟ ਹੈ, ਵੀਹ ਕੁ ਐਂਟਰੀਆਂ ਰਹਿ ਗਈਆਂ ਹੋਰ ਚੜਾਉਣ ਵਾਲੀਆਂ।
ਹੂੰ।
ਤਕਰੀਬਨ ਆਪਾਂ ਇਹ ਪੰਜ ਚਾਰ ਦਿਨਾਂ 'ਚ ਕੰਪਲੀਟ ਕਰ ਦਾਂਗੇ।
ਠੀਕ ਹੈ। ਇਹ ਕਿਵੇਂ ਆਇਆ ਜੀ ਤੁਹਾਡੇ ਦਿਮਾਗ 'ਚ ਵੀ ਇਹ ਚੀਜ਼ ਹੋਣੀ ਚਾਹੀਦੀ ਆ?
ਇਹ ਜੀ ਹੁਣ ਦੇਖੋ ਜਿਹੜਾ ਨਾ ਸਮਾਂ ਚੱਲ ਰਿਹਾ ਹੈ, ਪਹਿਲਾਂ ਵੀ ਕਮੇਟੀਆਂ ਆਈਆਂ, ਹਰੇਕ ਕਹਿੰਦਾ ਜੀ ਵੀ ਮੈਨੂੰ ਹਿਸਾਬ ਦਿਓ, ਸਾਨੂੰ ਹਿਸਾਬ ਗੁਰੂ ਘਰ ਦਾ ਪਤਾ ਨਹੀਂ।
ਹੂੰ। ਹੂੰ। ਹੂੰ।
ਜਿਹੜੇ ਰਜਿਸਟਰ ਹੁੰਦੇ ਆ ਉਹ ਕੁਛ ਬੰਦੇ ਆਉਂਦੇ ਆ, ਦੂਜੀ ਕਮੇਟੀ ਆਉਂਦੀ ਆ, ਉਹਨਾਂ ਨੂੰ ਹਿਸਾਬ ਦੇ ਦਿੰਦਾ ਅਗਲਾ, ਕਰ ਦਿੰਦਾ ਕਲੀਅਰ, ਵੀ ਆਮ ਲੋਕਾਂ ਨੂੰ ਕੁਛ ਨਹੀਂ ਪਤਾ ਲੱਗਦਾ।
ਹੂੰ।
ਹੁਣ ਸੋਚਿਆ ਵੀ ਕਿਉਂ ਨਾ ਹਰੇਕ ਬੱਚੇ ਬੱਚੇ ਦੇ ਆਪਾਂ ਜੇਬ 'ਚ ਗੁਰੂ ਘਰ ਦਾ ਹਿਸਾਬ ਪਾ ਦਈਏ।
ਠੀਕ ਹੈ।
ਵੈਬਸਾਈਟ ਬਣਾਈ ਵੀ ਆ ਵੈਬਸਾਈਟ ਆਪਦੀ ਭਰੋ, ਘਰ ਦੇ ਵਿੱਚ ਦੇਖੋ ਅਸੀਂ ਵੀ ਗੁਰੂ ਘਰ ਦੇ ਵਿੱਚ ਕਿੰਨੀ ਆਮਦਨ ਹੈ, ਕਿੰਨਾ ਖਰਚਾ ਹੈ।
ਹੂੰ।
ਆਪਣੀ ਰਸੀਦ ਨੰਬਰ ਭਰੋ, ਆਪਣਾ ਨਾਮ ਭਰੋ, ਸਰਚ ਮਾਰੋਗੇ ਤੁਹਾਡਾ ਡਾਟਾ ਨਿਕਲੇ ਵੀ ਅਸੀਂ ਗੁਰੂ ਘਰ ਨੂੰ ਇੰਨੇ ਪੈਸੇ ਦਿੱਤੇ ਹੋਏ।
ਠੀਕ ਹੈ।
ਹਾਂਜੀ, ਵੀ ਤਾਂ ਕਿ ਕੋਈ ਵੀ ਅੱਗੇ ਨਾ ਵੀ ਇਹ ਨਾ ਕਹਿ ਸਕੇ ਵੀ ਸਾਨੂੰ ਹਿਸਾਬ ਨਹੀਂ ਦਿੱਤਾ। ਆਪਾਂ ਕਹਿੰਦੇ ਬੱਚੇ ਬੱਚੇ ਦੇ ਹਿਸਾਬ ਜੇਬ 'ਚ ਜਾਵੇ, ਵੀ ਇਕੱਲੀ ਕਮੇਟੀ ਕੋਲ ਹੀ ਨਾ ਹੋਵੇ ਰਿਕਾਰਡ ਆ ਜਿਹੜਾ, ਬੱਚੇ ਬੱਚੇ ਨੂੰ ਪਤਾ ਹੋਵੇ ਵੀ ਸਾਡਾ ਰਿਕਾਰਡ ਕੀ ਹੈ।
ਹੂੰ। ਠੀਕ ਆ। ਹੁਣ ਜੇ ਆਪ ਹਾਂ, ਠੀਕ ਹੈ, ਸਹੀ ਗੱਲ। ਹੂੰ।
ਲੈਪਟਾਪ ਤੇ ਖੋਲ੍ਹੋ, mobile ਤੇ ਖੋਲ੍ਹੋ, ਇਹ ਖੁੱਲੂਗੀ।
ਖੁੱਲੂਗੀ।
ਹਾਂ, ਜਿਹੜੀ ਆਪਣੀ ਵੈਬਸਾਈਟ ਹੈ ਕਿ ਨਹੀਂ ਜੀ, ਹਜੇ ਪਬਲਿਕ ਤਾਂ ਨਹੀਂ ਕੀਤੀ ਕਿਉਂਕਿ ਕੁਛ ਜਿਹੜੀਆਂ ਐਂਟਰੀਆਂ ਰਹਿੰਦੀਆਂ, ਜਦੋਂ ਐਂਟਰੀਆਂ ਹੋ ਗਈਆਂ ਆਪਣੀਆਂ, ਮੰਨ ਲਓ ਵੀਹ ਕੁ ਐਂਟਰੀਆਂ ਇਹ ਰਹਿੰਦੀਆਂ ਨੇ, ਵੀਹ ਤੀਹ, ਤੇ ਕੁਛ ਆਪਣੀਆਂ ਖਰਚੇ ਦੀਆਂ ਰਹਿੰਦੀਆਂ ਨੇ।
ਠੀਕ ਹੈ। ਹਜੇ ਪਬਲਿਕ ਤਾਂ ਨਹੀਂ ਕੀਤੇ? ਠੀਕ ਹੈ। ਹੂੰ।
ਪੰਜ ਚਾਰ ਦਿਨਾਂ 'ਚ ਪਾ ਦਾਂਗੇ, ਨਾਲ ਦੀ ਨਾਲ ਹੀ ਆਪਾਂ ਲਾਈਵ ਕਰ ਦਾਂਗੇ।
ਠੀਕ ਹੈ। ਠੀਕ ਹੈ।
ਪੰਜ ਚਾਰ ਦਿਨ, ਜਾਣੀ ਕਿ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਆਪਾਂ ਲਾਈਵ ਕਰ ਦਾਂਗੇ। ਆਹ ਦੇਖ ਸਕਦੇ ਹੋ ਤੁਸੀਂ ਆਪਣੀਆਂ ਜਿਹੜੀਆਂ ਐਂਟਰੀਆਂ ਨੇ ਤੇਤੀ ਸੌ ਬਾਨਵੇਂ ਤੱਕ ਪਹੁੰਚ ਗਈਆਂ ਜੀ ਇਹ।
ਹੂੰ। ਤੇਤੀ ਸੌ ਬਾਨਵੇਂ ਤੱਕ ਹੈ।
ਹਾਂਜੀ, ਇਹ ਆਪਣੇ ਚੌਂਤੀ ਸੌ ਵੀਹ ਤੱਕ ਨੇ ਜਿਹੜੀਆਂ ਰਸੀਦਾਂ ਹੁਣ ਪ੍ਰੈਜ਼ੈਂਟ ਦੇ ਵਿੱਚ ਕੱਟੀਆਂ ਗਈਆਂ ਨੇ।
ਠੀਕ ਹੈ। ਇਹ ਹੋਰ ਗੁਰਦੁਆਰਿਆਂ 'ਚ ਤਾਂ ਨਹੀਂ ਮੈਨੂੰ ਲੱਗਦਾ ਹੋਣਾ ਹੀ ਸਿਸਟਮ ਹੈ ਨਾ ਆਨਲਾਈਨ ਵਾਲਾ, ਹਜੇ ਨਹੀਂ ਹੈਗਾ ਨਾ, ਆਪਣੀ ਆ ਨਾ।
ਤਕਰੀਬਨ ਨਹੀਂ ਹੈਗਾ ਜੀ, ਨਹੀਂ ਹੈਗਾ। ਆਪਾਂ ਤਾਂ ਇੱਕ ਇਹ ਚੀਜ਼ ਸੋਚੀ ਹੈ ਜੀ, ਆਪਣੇ ਤੇ ਕੋਈ ਕੱਲ੍ਹ ਨੂੰ ਕਿੰਤੂ ਪਰੰਤੂ ਨਾ ਕਰ ਸਕੇ, ਵੀ ਕੋਈ ਕਹੇ ਵੀ ਮੈਂ ਹਿਸਾਬ ਦੇਖਣਾ ਜੀ ਗੁਰੂ ਘਰ ਦਾ।
ਠੀਕ ਹੈ।
ਹੁਣ ਸਾਰੇ ਪਿੰਡ ਨੂੰ ਇਕੱਲੇ ਇਕੱਲੇ ਨੂੰ ਨਹੀਂ ਦਿਖਾ ਸਕਦੇ ਰਜਿਸਟਰਾਂ ਤੇ, ਪਰ ਹੁਣ ਸਾਰਾ ਪਿੰਡ ਦੇਖ ਸਕਦਾ ਹੈ, ਬੱਚਾ ਬੱਚਾ ਦੇਖ ਸਕਦਾ ਹੈ।
ਹੂੰ। ਹੂੰ। ਹੁਣ ਸਾਰਾ ਪਿੰਡ ਦੇਖ ਸਕਦਾ।
ਸਹੀ ਗੱਲ ਆ, ਬਹੁਤ ਵਧੀਆ ਉਪਰਾਲਾ ਜੀ ਤੁਹਾਡਾ ਇਹ ਕਮੇਟੀ ਦਾ।
ਤੇ ਹੋਰ ਵੀ ਵਧੀਆ ਕਰਾਂਗੇ।
ਹਜੇ ਹੋਰ ਵੀ ਵਧੀਆ ਨੇ।
ਕੁਛ ਹੋਰ ਵੀ ਇੱਕ ਦੋ ਚੀਜ਼ਾਂ ਹੈਗੀਆਂ ਨੇ, ਚਲੋ ਅਸੀਂ ਹਨਾ ਆਪਣੇ ਤੌਰ ਤੇ ਉਹ ਰੱਖੀਆਂ ਹੋਈਆਂ ਨੇ, ਵੀ ਤਕਰੀਬਨ ਪੂਰਾ ਵਧੀਆ ਸਾਰਾ ਆਨਲਾਈਨ ਹੀ ਸਿਸਟਮ ਕਰ ਦੇਣਾ।
ਹੂੰ। ਠੀਕ ਹੈ। ਠੀਕ ਹੈ, ਤੇ ਸਾਰੇ ਪਿੰਡ ਵੱਲੋਂ ਮੈਂ ਤੁਹਾਡਾ ਧੰਨਵਾਦ ਅੱਜ ਪਹਿਲੇ ਦਿਨ ਕਰਦਾ ਵੀ ਬਹੁਤ ਵਧੀਆ ਉਪਰਾਲਾ ਜਿਹੜਾ ਤੁਸੀਂ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਗਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜੀ। ਬਸ ਜੀ ਤੁਹਾਡਾ ਸਹਿਯੋਗ ਹੈ, ਬਾਈਆਂ ਦਾ ਸਹਿਯੋਗ ਹੈ, ਵੀ ਜਿਹੜੇ ਆ ਰਾਤ ਹੋਈ ਪਈ ਹੈ ਹੁਣ ਤੁਹਾਨੂੰ ਪਤਾ ਹੈ, ਤੇ ਵੀ ਇਹ ਰਾਤ ਨੂੰ ਵੀ ਅਸੀਂ ਬੈਠ ਕੇ ਕਈ ਵਾਰ ਐਂਟਰੀਆਂ ਚੜਾਈ, ਕਿਉਂਕਿ ਇੱਕ ਪੰਜ ਦੋ ਹਜ਼ਾਰ ਉੱਨੀ ਹੁਣ ਤੇਈ ਸਮਾਪਤ ਹੋਣ ਵਾਲਾ ਹੈ, ਕਿੰਨੀਆਂ ਐਂਟਰੀਆਂ ਹੋਣਗੀਆਂ ਦੇਖ ਲਓ ਤੁਸੀਂ ਆਪੀ ਹਨਾ, ਵੀ ਉਹ ਸਾਰੀਆਂ ਅਸੀਂ ਡਾਟਾ ਚੜਾਇਆ ਬਹਿ ਬਹਿ ਕੇ।
ਹੂੰ। ਹੂੰ। ਸਮਾਪਤ ਹੋਣ ਵਾਲਾ ਜੀ। ਸਹੀ ਗੱਲ ਆ। ਸਹੀ ਗੱਲ, ਬਹੁਤ ਵੱਡਾ ਉਪਰਾਲਾ ਜੀ ਤੁਹਾਡਾ, ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਕੋਈ ਨਾ, ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ
ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।